ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ ਤੇ ਕੀ ਘਟਨਾ ਵਾਪਰੀ ਹੋਈ?
ਬਾਈ ਜੀ, ਮੇਰਾ ਨਾਮ ਬਲਜਿੰਦਰ ਸਿੰਘ ਸੁਖਪੁਰਾ ਸਰਪੰਚ ਹੈ ਜੀ ਮੈਂ ਮੌਜੂਦਾ। ਅੱਜ ਇਹ ਤਕਰੀਬਨ ਸਾਢੇ ਕੁ ਸੱਤ ਵਜੇ ਦੀ ਗੱਲ ਹੈ ਜੀ। ਸਾਡੇ ਪਿੰਡ ਦਾ ਬੱਚਾ ਸੀਗਾ, ਤਕਰੀਬਨ ਉੱਨੀ ਕੁ ਸਾਲ ਦੀ ਉਮਰ ਸੀ ਇਹਨਾਂ ਦੀ, ਅਤੇ ਇਹਨਾਂ ਦੇ ਮੰਨ ਕੇ ਚਲੋ ਫਾਈਲ ਆਈ ਸੀ, ਰਿਫਿਊਜ਼ਲ ਆ ਗਈ ਜੀ। ਉਹ ਚੀਜ਼ ਦੀ ਟੈਨਸ਼ਨ ਲੈ ਕੇ ਬੰਦੇ ਬੱਚੇ ਨੇ ਸੁਸਾਈਡ ਕਰ ਲਿਆ। ਠੀਕ ਆ, ਬੱਚੇ ਦੇ ਮੰਨ ਕੇ ਚਲੋ ਦੋ ਬ੍ਰਦਰ ਨੇ, ਇੱਕ ਸਿਸਟਰ, ਇੱਕ ਬ੍ਰਦਰ ਆ, ਅਤੇ ਉਹ ਬਾਹਰ ਸੀਗੇ। ਅਤੇ ਕੋਈ ਇੱਦਾਂ ਦਾ ਵਧੀਆ ਬੱਚਾ ਸੀਗਾ, ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਸੀਗਾ। ਅਤੇ ਵੱਡੀ ਗੱਲ ਇੱਥੇ ਆ ਕਿ ਇਹ ਨਿਬੜਦੀ ਆ ਕਿ ਸਭ ਤੋਂ ਪਹਿਲਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਚਲੋ ਕੋਈ ਵੀ ਦਿੱਕਤ ਆਵੇ, ਆਪਣੇ ਮਾਂ ਪਿਓ ਨਾਲ, ਆਪਣੇ ਯਾਰ ਦੋਸਤਾਂ ਨਾਲ, ਠੀਕ ਹੈ, ਸ਼ੇਅਰ ਕਰੋ, ਤਾਂ ਕਿ ਦੇਖੋ ਉਹਨਾਂ ਦਾ ਮਾਂ ਪਿਓ ਦਾ ਕੀ ਕਸੂਰ ਸੀਗਾ ਜਾਂ ਬੱਚੇ ਦਾ ਕੀ ਕਸੂਰ ਸੀ, ਬਾਅਦ 'ਚ ਵੀ ਉਹ ਹੋ ਸਕਦਾ ਸੀਗਾ ਨਾ। ਠੀਕ ਆ, ਲਾਈਫ ਬਹੁਤ ਵੱਡੀ ਆ ਵੀਰੇ। ਠੀਕ ਆ, ਅਤੇ ਜਿਹੜੀ ਅੱਜ ਇਹ ਘਟਨਾ ਹੋਈ ਹੈ, ਮੈਂ ਨਹੀਂ ਚਾਹੁੰਦਾ ਕਿਸੇ ਹੋਰ ਪਿੰਡ ਕਿਸੇ ਵੀਰ ਭਾਈ ਨਾਲ ਹੋਵੇ। ਸਾਡੇ ਅੱਜ ਸਾਰੇ ਪਿੰਡ ਦੇ ਵੀ ਮੰਨ ਕੇ ਚਲੋ ਬਹੁਤ ਹੀ ਜ਼ਿਆਦਾ ਦੁਖਦਾਇਕ ਘਟਨਾ ਕਿ ਚੁੱਲ੍ਹੇ ਬੰਦ ਹੋ ਗਏ ਸਾਰੇ ਪਿੰਡ ਦੇ ਸਾਡੇ। ਬਹੁਤ ਹੀ ਹੋਣਹਾਰ ਬੱਚਾ ਸੀਗਾ। ਠੀਕ ਆ, ਮੇਰਾ ਹੋਰਾਂ ਵੀ ਮੇਰੇ ਸਾਥੀਆਂ ਨੂੰ, ਮੇਰੇ ਛੋਟੇ ਜਾਂ ਵੱਡੇ ਵੀਰ ਭਰਾਵਾਂ ਨੂੰ ਇਹ ਬੇਨਤੀ ਆ ਕਿ ਇਹੋ ਜਿਹਾ ਕੋਈ ਵੀ ਕਦਮ ਨਾ ਚੱਕੋ। ਲਾਈਫ ਬਹੁਤ ਵੱਡੀ ਆ। ਠੀਕ ਆ, ਮਾਂ ਪਿਓ ਨੂੰ ਜਿਉਂਦੇ ਮਾਰ ਗਿਆ। ਠੀਕ ਆ, ਉਹ ਤਾਂ ਚਲਾ ਗਿਆ ਦੁਨੀਆ ਤੋਂ, ਅਸੀਂ ਰਹਿ ਗਏ। ਠੀਕ ਆ, ਸਾਨੂੰ ਸਾਰੀ ਉਮਰ ਦਾ ਇਹ ਅਫਸੋਸ ਰਹੂਗਾ ਕਿ ਸਾਡਾ ਬੱਚਾ ਇੱਦਾਂ ਚਲਾ ਗਿਆ, ਸਾਨੂੰ ਕੋਈ ਪਤਾ ਵੀ ਨਹੀਂ ਲੱਗਿਆ। ਤਾਂ
ਤੇ ਸੁਭਾਅ ਦੀ ਗੱਲ ਕਰੀਏ, ਕਿਹੋ ਜਿਹਾ ਸੁਭਾਅ ਸੀ ਜੀ ਮੁੰਡੇ ਦਾ?
ਬਹੁਤ ਹੀ ਨਿੱਘਾ ਸੁਭਾਅ ਸੀਗਾ ਜੀ। ਅੱਜ ਕੱਲ੍ਹ ਦੇ ਆਪਾਂ ਦੇਖਦੇ ਹਾਂ, ਮਾਂ ਪਿਓ ਨਾਲ ਕੋਈ ਕੰਮ ਨਹੀਂ ਕਰਵਾਉਂਦਾ। ਸੁਬਾਹ ਉੱਠਣਾ ਉਹਨਾਂ ਨੇ, ਠੀਕ ਆ, ਪਹਿਲਾਂ ਆਪਦੀ ਮਾਤਾ ਦੇ ਨਾਲ ਗੁਰੂ ਘਰ ਜਾਣਾ, ਸ਼ਾਮ ਨੂੰ ਗੁਰੂ ਘਰ ਜਾਣਾ, ਉਸ ਤੋਂ ਬਾਅਦ ਘਰ ਦੇ ਕੰਮਾਂ ਵਿੱਚ ਵੀ ਹੱਥ ਵਟਾਉਂਦਾ ਸੀਗਾ। ਅੱਜ ਵੀ ਹਰ ਵਾਰ ਦੀ ਤਰ੍ਹਾਂ ਆਪਦੀ ਮਾਤਾ ਦੇ ਨਾਲ ਵੀ ਕੂੜੇ ਦਾ ਕੰਮ ਕਰਵਾਇਆ। ਉਹਦੇ ਫਾਦਰ ਸਾਹਿਬ ਦੁੱਧ ਦਾ ਕੰਮ ਕਰਦੇ ਨੇ ਲੰਮੇ ਵੀਹ ਸਾਲਾਂ ਤੋਂ, ਅਤੇ ਉਹ ਸੁਬਾਹ ਦੁੱਧ ਪਾਉਣ ਚਲੇ ਗਏ ਅਤੇ ਆਪਦੀ ਮਾਤਾ ਨਾਲ ਮੰਨ ਕੇ ਚਲੋ ਪਸ਼ੂਆਂ ਸਾਂਭੇ ਆ। ਠੀਕ ਹੈ, ਦਾਦੀ ਜੀ ਦਾ ਅੱਖਾਂ ਦਾ ਆਪਰੇਸ਼ਨ ਹੋਇਆ ਵੈਸੇ, ਉਹਦੀ ਦਵਾਈ ਪਾਈ ਅੱਖਾਂ ਦੀ, ਅਤੇ ਦਾਦੀ ਜੀ ਅਤੇ ਇਹਦੀ ਮਾਤਾ ਜੀ ਕੱਪੜਿਆਂ ਦਾ ਧੋਣ ਲੱਗ ਗਏ। ਉਸ ਤੋਂ ਬਾਅਦ ਜਦੀ ਬਸ ਆਵਾਜ਼ ਆਈ ਅਤੇ ਅੰਦਰ ਚਲੇ ਗਏ, ਦੇਖਿਆ ਤਾਂ ਵੀ ਬੱਚੇ ਨੇ ਸੁਸਾਈਡ ਕਰ ਲਈ।
ਲੱਗਦਾ ਕਿਤੇ ਨਾ ਕਿਤੇ ਬੱਚਿਆਂ ਨੂੰ ਜਾਗਰੂਕ ਹੋਣਾ ਚਾਹੀਦਾ। ਚਲੋ ਫਾਈਲ ਸੀ, ਰਿਫਿਊਜਲ ਆ ਗਈ, ਦੂਰੀ ਵਾਰ ਵੀ ਲੱਗ ਜਾਂਦੀ।
ਹਾਂਜੀ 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 ਬਸ ਇੱਦਾਂ ਹੀ ਕਹਿਣਾ ਚਾਹੁੰਦਾ ਕਿ ਕੋਈ ਵੀ ਗੱਲਬਾਤ ਆ ਵੀ ਆਪਦੇ ਮਾਂ ਪਿਓ ਨਾਲ ਸ਼ੇਅਰ ਕਰੋ, ਆਪਦੇ ਭੈਣ ਭਾਈਆਂ ਨਾਲ, ਯਾਰ ਦੋਸਤਾਂ ਨਾਲ ਸ਼ੇਅਰ ਕਰੋ, ਐਡਾ ਵੱਡਾ ਕਦਮ ਨਾ ਚੱਕਿਆ ਜਾਵੇ।
ਕੀ ਨਾਮ ਹੈ ਸਰ?
ਅ, ਮੇਰਾ ਨਾਮ ਜੀ ਐਸਐਚਓ ਗੁਰਮੰਦਰ ਸਿੰਘ ਸਹਿਣਾ, ਥਾਣਾ ਬਰਨਾਲੇ ਤੋਂ।
ਸਰ, ਇਹ ਜਿਹੜੀ ਘਟਨਾ ਵਾਪਰੀ ਹੈ ਸੁਖਪੁਰਾ ਮੋੜ 'ਚ, ਕੀ ਘਟਨਾ ਵਾਪਰੀ ਹੈ?
ਅ, ਅੱਜ ਸਵੇਰੇ ਸਾਨੂੰ ਪੌਣੇ ਕੁ ਅੱਠ ਵਜੇ ਇੱਕ ਇੰਟੀਮੇਸ਼ਨ ਆਈ ਸੀਗੀ, ਅ, ਪਿੰਡ ਤੋਂ ਫੋਨ ਕੀਤਾ ਸੀ ਆਪਣੇ ਸਰਪੰਚ ਸਾਹਿਬ ਨੇ ਕਿ ਇੱਕ ਮੁੰਡਾ ਦਿਲਪ੍ਰੀਤ ਸਿੰਘ ਹੈ, ਅ, ਅਜੈਬ ਸਿੰਘ ਨੇ ਉਹਨਾਂ ਦਾ ਬੇਟਾ ਇਹ, ਉਮਰ ਇਹਦੀ ਹੈਗੀ ਆ ਵੀਹ ਕੁ ਸਾਲ, ਵੀ ਇਹਨੇ ਅ, ਗਨ ਨਾਲ ਵੀ ਸੁਸਾਈਡ ਕਰ ਲਿਆ।
ਸਰ, ਸੁਸਾਈਡ ਕਰਨ ਦਾ ਕਾਰਨ ਕੀ ਹੈ ਜੀ?
ਸੁਸਾਈਡ ਕਰਨ ਜਦੋਂ ਅਸੀਂ ਪੁਲਿਸ ਪਾਰਟੀ ਮੌਕੇ ਤੇ ਭੇਜੀ ਔਰ ਮੈਂ ਵੀ ਗਿਆ ਔਰ ਉੱਥੇ ਜਾ ਕੇ ਅਸੀਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਤਾਂ ਐਕਚੁਅਲੀ ਇਹਦੀ ਵੱਡੀ ਭੈਣ ਕਨੇਡਾ ਗਈ ਹੋਈ ਹੈ, ਇਹਦੇ ਤਾਏ ਦੇ ਬੱਚੇ ਉਹ ਵੀ ਕਨੇਡਾ ਨੇ, ਇਹਦੇ ਤਾਇਆ ਜੀ ਵੀ ਕਨੇਡਾ ਨੇ ਔਰ ਇਹ ਵੀ ਕਨੇਡਾ ਜਾਣਾ ਚਾਹੁੰਦਾ ਸੀ। ਪਿਛਲੇ ਕ- ਕਾਫੀ ਸਮੇਂ ਤੋਂ ਇਹਦੀ ਰਿਫਿਊਜ਼ਲ ਆ ਰਹੀ ਸੀ ਤੇ ਰਿਫਿਊਜ਼ਲ ਆਉਣ ਨਾਲ ਕਾਫੀ ਡਿਪਰੈਸ਼ਨ 'ਚ ਰਹਿੰਦਾ ਸੀ ਤੇ ਇਹਦੇ ਪਿਤਾ ਜੀ ਨੇ ਦੱਸਿਆ ਕਿ ਮੈਂ ਇਹਨੂੰ ਹੌਸਲਾ ਦਿੰਦਾ ਹੁੰਦਾ ਸੀ ਵੀ ਕੋਈ ਗੱਲ ਨਹੀਂ, ਵੀ ਤੇਰਾ ਵੀ ਕੰਮ ਬਣ ਜਾਊਗਾ, ਵੀ ਆ ਬਾਹਰ ਜਾਣ ਵਾਲਾ।
ਬਟ ਬੱਚਾ ਮ- ਉਸ ਚੀਜ਼ ਨੂੰ ਨਾ ਸਹਿੰਦੇ ਹੋਏ ਇਹਨੇ ਕੱਲ੍ਹ ਇਹ ਸੁਸਾਈਡ ਕਰ ਲਿਆ।
ਮਾਨਸਿਕ ਤੌਰ ਤੇ ਪਰੇਸ਼ਾਨ ਹੈ?
ਆ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ, ਉਹਦੀ ਮੰਮੀ ਨੇ ਵੀ ਦੱਸਿਆ। ਔਰ ਅੱਜ ਸਵੇਰੇ ਘਰੇ ਸੀ, ਪਹਿਲਾਂ ਉਹਨੇ ਆਪਣੀ ਮੰਮੀ ਨਾਲ ਛੋਟੇ-ਮੋਟੇ ਘਰ ਦੇ ਕੰਮ ਕਰਵਾਏ, ਆ ਫਿਰ ਉਹਦੀ ਆਪਣੀ ਦਾਦੀ ਦੀ ਅੱਖਾਂ ਦੇ ਵਿੱਚ ਦਾਰੂ ਪਾਈ ਤੇ ਉਸ ਟਾਈਮ ਦਾਦੀ ਵੀ ਘਰ ਸੀ, ਉਹਦੀ ਮੰਮੀ ਵੀ ਘਰ ਸੀ, ਪਿਤਾ ਜੀ ਉਹਦੇ ਬਾਹਰ ਦੁੱਧ ਪਾਉਣ ਗਏ ਸੀ। ਤਾਂ ਇਹਨਾਂ ਨੇ ਫਿਰ ਉੱਥੇ ਅੰਦਰ ਜਾ ਕੇ ਇਹਦੇ ਗੰਨ ਪਈ ਸੀ, ਗੰਨ ਨਾਲ ਗੋਲੀ ਮਾਰ ਲਈ।
ਇਹ ਜਿਹੜੇ ਨਾਲ ਸੁਸਾਈਡ ਕੀਤਾ, ਉਹ ਮਤਲਬ ਕਿ ਲਾਇਸੈਂਸ ਸੀ?
ਹਾਂਜੀ, ਲਾਇਸੈਂਸਿੰਗ ਗੰਨ ਇਹਨਾਂ ਦੀ ਆਪਣੀ ਗੰਨ ਹੈ ਜੀ।
ਤੇ ਇਹ ਮੁੰਡਾ ਇਕੱਲਾ ਹੀ ਸੀ ਜੀ?
ਬ- ਹਾਂ, ਮੁੰਡਾ ਇਕੱਲਾ ਸੀ, ਇੱਕ ਭੈਣ ਅਤੇ ਇੱਕ ਭਰਾ ਸੀ ਮਾਂ ਪਿਓ ਦਾ। ਇੱਕ ਫਾਇਰ ਹੋਇਆ ਜੀ।
ਉਹ ਇਹ ਕਿੰਨੇ ਭੈਣ ਭਰਾ ਨੇ ਜਿਹੜਾ ਮੁੰਡੇ ਡੈਥ ਹੋਈ ਹੈ ਜੀ?
ਇੱਕ ਭੈਣ ਆ ਔਰ ਇੱਕ ਭਰਾ ਨੇ।
ਇੱਕ ਹੋਰ ਭਰਾ ਹੈ ਜੀ?
ਨਹੀਂ ਨਹੀਂ, ਹੋਰ ਨਹੀਂ, ਬਸ ਇਹ ਦੋ ਦੋਨੇ ਦੋਨੇ ਭੈਣ ਭਰਾ ਨੇ ਸਰ।
ਦੋਨੇ।
ਇਹ ਭੈਣ ਵੱਡੀ ਹੈ, ਭੈਣ ਵੱਡੀ ਹੈ ਤੇ ਭਰਾ ਛੋਟਾ ਸੀਗਾ।
ਤੇ ਹੁਣ ਕੀ ਵਾਰ ਜੀ?
ਤੇ ਹੁਣ ਕਾਨੂੰਨੀ ਕਾਰਵਾਈ ਇਹ ਕਰ ਰਹੀ ਹੈ ਵੀ ਇਹਦੀ ਇੱਕ ਸੌ ਚੁਰਾਨਵੇਂ ਬੀਐਨਐਸਐਸ ਦੀ ਕਾਰਵਾਈ ਕੀਤੀ ਜਾ ਰਹੀ ਹੈ ਪਰਿਵਾਰ ਦੇ ਬਿਆਨਾਂ ਤੇ, ਔਰ ਬਾਡੀ ਮੋਰਚਰੀ ਰਖਵਾ ਦਿੱਤੀ ਗਈ ਹੈ।
ਕਾਨੂੰਨੀ ਕਾਰਵਾਈ ਕੀ ਜਾ ਰਹੀ ਹੈ?
ਪੋਸਟਮਾਰਟਮ ਤੋਂ ਬਾਅਦ ਵਾਰਸਾਂ ਦੇ ਹਵਾਲੇ ਕਰਕੇ ਇਹਦਾ ਅੰਤਿਮ ਸੰਸਕਾਰ ਕਰਵਾ ਦਿੱਤਾ ਜਾਊਗਾ।